ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਦੀ ਕਿਰਪਾ ਨਾਲ ਆਪਾਂ ਸਾਰੇ ਠੀਕ ਰਹੀਏ, ਤੰਦਰੁਸਤੀ ਬਖਸ਼ੀ ਰੱਖੇ ਪ੍ਰਮਾਤਮਾ। ਤੇ ਸਾਰਿਆਂ ਨੂੰ ਮੇਰੇ ਪਰਿਵਾਰ ਵੱਲੋਂ ਹੈਪੀ ਹੋਲੀ। ਹਾਂਜੀ, ਇਸ
ਹਾਂਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਹੋਲੀ ਦੀਆਂ।
ਹਾਂਜੀ, ਤੇ ਇਸੇ ਤਰ੍ਹਾਂ ਹੀ ਆਪਾਂ ਨੂੰ ਤਿਉਹਾਰ ਰਲ ਮਿਲ ਕੇ ਵਧੀਆ ਮਨਾਉਂਦੇ ਰਹੀਏ ਤੇ ਖੁਸ਼ੀਆਂ ਨਾਲ ਆਉਂਦੇ ਰਹਿਣ।
ਤੇ
ਹਾਂਜੀ
ਤੇ ਦੋਸਤੋ, ਵਲੌਗ ਦੇ ਨਾਲ ਪੂਰੇ ਬਣੇ ਰਹੋ ਤੁਸੀਂ ਤੇ ਆਪਾਂ ਬਹੁਤ ਵਧੀਆ ਵਲੌਗ ਬਣਾਵਾਂਗੇ। ਤੇ ਅਵਨੀਤ ਵਲੌਗ ਚੈਨਲ ਤੁਸੀਂ ਫੋਲੋ ਜ਼ਰੂਰ ਕਰ ਲਿਓ ਤੇ ਰਿਕੁਐਸਟ ਹੈ ਤੁਹਾਡੇ ਕੋਲ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਲਾਈਕ ਕਰਦਿਆ ਕਰੋ ਜੀ। ਹੈਪੀ ਹੋਲੀ ਸਾਰਿਆਂ ਨੂੰ।
ਹਾਂਜੀ, ਤੇ ਵਲੌਗ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਵਿਖਾਵਾਂਗੇ ਵੀ ਆ ਸਾਡੇ ਇੱਥੇ ਹੋਲੀ ਕਿਵੇਂ ਮਨਾਈ ਜਾਂਦੀ ਆ।
ਆ ਲੈ
ਤੇ ਬੱਚੇ ਤਾਂ ਅੱਜ ਤੜਕੇ ਤੇ ਲੱਗੇ ਪਏ ਹੈਗੇ ਆ। ਸਵੇਰ ਦਾ ਟਾਈਮ ਕਿੰਨਾ ਹੋ ਗਿਆ? ਸਾਢੇ ਅੱਠ ਦਾ।
ਉਹ ਖੇਡੋ ਖੇਡੋ, ਹੋਲੀ ਖੇਡੋ। ਹਾਂ
ਹੁਣ ਕੁੜੀਆਂ ਭਰੀ ਜਾਂਦੀਆਂ ਰੰਗ ਵਾਲੇ ਗੁਬਾਰੇ, ਤਾਂ ਤੁਹਾਨੂੰ ਮੈਂ ਦਿਖਾਉਣੀ ਆ। ਪੈ ਗਈ ਮੁੰਡੇ ਦੇ ਮਗਰ।
ਬਾਈ ਘਰੇ ਕੋ ਰੇਣੀ ਮਾਰਦਾ ਵੇਲਾ। ਮੈਂ ਵੇਖ ਲਓ ਫਿਰ ਵੜ ਕੇ ਆਏ, ਮੈਂ ਹੁਣੀ ਉੱਠ ਕੇ ਆਇਆ ਗਾ। ਬਾਹਰ ਵੇਖਦੀ ਆ ਬਾਹਰ ਕੀ ਮਾਹੌਲ।
ਬਾਹਰ ਨਾ ਬੜਾ ਤੂੰ।
ਢਾਬੇ ਦੇ ਬੋਰਡ ਦਾ ਕੰਧਾ ਕਬਾਰਾ।
ਹੈਲੋ ਗਾਇਸ,
ਕਿਹੜਾ ਰੰਗ ਪਾਇਆ ਇਹਦੇ ਚ?
ਆ ਰੈੱਡ ਕਲਰ ਪਾਇਆ, ਲਾਲ ਰੰਗ ਪਾਇਆ।
ਹੈਂ, ਜਾਂਦੀ ਆ ਰੰਗ ਤੇ ਇਹ ਬਣਾਊਗੀ ਹੁਣ ਰੰਗੋਲੀ।
ਆ ਵੇ ਸਹੇਲੀ ਬੈਠੀ ਆ।
ਕਿੰਨੇ ਕਲਰ ਆ?
ਪੰਜ ਆ। ਮੈਂ ਗੰਜੀ ਲਾਣੀ
ਕੈਂਚੀ ਲੈ ਆ ਫਿਰ। ਸਾਰੇ ਖੋਲ ਲਏ ਕੰਪੇ ਪੈਕਟ
ਹੋਰ
ਬਸ ਇਕੱਠੇ ਨਾ ਕਰੀਏ ਆਪਾਂ, ਸਾਰੇ ਰੰਗ ਖਰਾਬ ਹੋ ਜਾਊਗਾ ਸਾਰਾ।
ਉਹ ਪਰ ਲਾ।
ਅੱਡੋ ਅੱਡੀ ਪਾ ਲਾ।
ਹੁਣ ਪਲੇਟ ਦੇ ਵਿੱਚ ਕੱਢੀ ਜਾਂਦੀ ਥੋੜੇ ਥੋੜੇ ਰੰਗ।
ਯਾ ਬਾਲੀ ਹੋ
ਮੈਂ ਆਖਿਆ ਨਾ ਥੋੜੇ ਥੋੜੇ ਰੰਗ ਇਸ ਤਰ੍ਹਾਂ ਕੱਢ ਲਾਗਾ, ਨਹੀਂ ਤਾਂ ਖਰਾਬ ਜਿਹੇ ਹੋ ਜਾਊਗਾ।
ਪੂਰਾ
ਪੰਜ ਕਲਰ ਆ ਕਿ? ਹਾਂ, ਪੰਜ ਪੰਜ ਕਲਰ ਹੀ ਆ।
ਪੰਜ ਆ। ਬਹੁਤ ਹੀ ਬਹੁਤ ਬਸ। ਔਰ ਪਿੱਛੇ ਤੇ ਬਣਾਉਣਾ।
ਦੇਖਦੇ ਆ ਕਿਸ ਤਰ੍ਹਾਂ ਬਣਾਉਂਦੀ ਆ ਰੰਗੋਲੀ ਮੈਡਮ ਜੀ।
ਸਹੀ ਗੱਲ ਹੈ, ਬਹੁਤ ਵੱਡਾ ਘੇਰਾ ਬਣਾਉਣਾ ਮੈਂ। ਮੈਂ ਕਿਹੜੇ
ਕੋਈ ਡਿਜ਼ਾਈਨ ਦਾ ਪਤਾ ਕੋਈ ਹੈ?
ਐਂ ਬਣਾ ਲੂੰਗੀ।
ਮੋਬਾਇਲ ਤੇ ਦੇਖ ਲੈਂਦੀ ਹੈ ਨਾ ਕਈ ਵਾਰ ਰੰਗੋਲੀ ਵੀ, ਉਵੇਂ ਬਣਾ ਦੂਗੀ। ਹੁਣ ਬਣਾਉਂਦੀਆਂ ਇਹ ਰੰਗੋਲੀ।
ਕਿੱਦਾਂ ਬੋਲ।
ਥਾਲ ਵਿਚਾਲੇ ਰੱਖ ਲਿਆ ਤੇ ਉਹਦਾ ਗੋਲ ਚੱਕਰ ਵਲਣੀਆਂ ਹੁਣ, ਕਿਉਂਕਿ ਇੱਕੋ ਜਿਹਾ ਘੇਰਾ ਬਣ ਜੂਗਾ ਨਾ ਫਿਰ। ਫਟਾਫਟ ਤੁਸੀਂ ਤਾਂ ਕੀੜੀ ਦੀ ਤੋਰ ਤੁਰੀ ਜਾਂਦੀਆਂ
ਵਧੀਆ ਵੀ ਬਣਾਉਣਾ, ਵਧੀਆ ਵੀ ਬਣਾਉਣਾ ਫਿਰ।
ਹੈਂ। ਵਧੀਆ ਬਣਦੇ ਪੁੱਤ, ਫਿਰ ਫਾਸਟ ਚੱਲੋ ਨਾ। ਉੱਪਰ ਥੋੜਾ ਜਿਹਾ ਰੈੱਡ ਪਾ ਦਿਓ, ਇਹਦੇ ਵਿੱਚ ਹੀ ਪਾ ਦਿਓ, ਲਾਈਨ ਤੇ ਪਾ ਦਿਓ ਥੋੜਾ ਥੋੜਾ ਸ਼ੇਡ।
ਹਾਂ ਅੰਦ
ਹਾਂ,
ਮੈਂ ਰੰਗੋਲੀ ਬਣਾਉਣੀ।
ਕਿੱਡਾ ਸੋਹਣਾ ਗੋਲ ਚੱਕਰ ਬਣ ਗਿਆ।
ਆਈ।
ਐਂ ਇਕੱਠੀ ਕਰੀ ਜਾਂਦੀ। ਬਾਹਰ ਨੂੰ ਕੱਢ ਦੇ ਇਹਨੂੰ, ਬਾਹਰ ਕੱਢ ਦੇ, ਮਾੜੀ ਜਿਹੀ ਲੱਗੀ ਆ।
ਓਏ ਡੈਡੀ ਤੂੰ ਤਾਂ ਨਾਲ
ਚੁੰਡਾਂ ਵਾਲਾ ਬਣਾ, ਚੁੰਡਾਂ ਵਾਲਾ ਬਣਾ।
ਥੋੜਾ ਗਾਂਹ ਨੂੰ ਕਰ ਲਿਆ ਕਰ, ਥੋੜਾ ਵੱਡੇ ਚੱਕਰ ਜਿਹਾ ਬਣਾ ਲਿਆ ਕਰ ਨਾ, ਐ ਸੋਹਣੀ ਚੀਜ਼ ਬਣੂਗੀ ਨਾ।
ਰੱਖ ਛੋਟੇ ਤੇ ਕਰ ਵੱਡੇ।
ਉਹ ਨਹੀਂ ਚੌਰਸ ਹੁੰਦਾ ਗਾ, ਗਲਾਈ ਦੀ ਤੂੰ।
ਹਾਂਜੀ, ਕੁੜੀਆਂ ਨੇ ਰੰਗੋਲੀ ਬਣਾਤੀ। ਦੇਖੋ ਕਿੱਡੀ ਸੋਹਣੀ ਰੰਗੋਲੀ ਬਣੀ ਹੈ ਨਾ, ਬਹੁਤ ਜ਼ਿਆਦਾ ਸੋਹਣੀ ਬਣਾਈ ਹੈਗੀ ਹੈ। ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਰੰਗੋਲੀ ਕੁੜੀਆਂ ਨੇ ਕਿਸ ਤਰ੍ਹਾਂ ਦੀ ਬਣਾਈ ਹੈਗੀ ਆ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੰਨਾ ਕੁ ਤਾਂ ਹੱਕ ਤੁਹਾਡਾ ਵੀ ਬਣਦਾ ਲਾਈਕ ਸ਼ੇਅਰ ਕਰਨ ਦਾ, ਕਿਉਂਕਿ ਇੰਨੀ ਮਿਹਨਤ ਨਾਲ ਕੁੜੀਆਂ ਨੇ ਰੰਗੋਲੀ ਬਣਾਈ ਹੈ।
ਜਿਹੜੇ ਹੋਲੀ ਤੁਹਾਨੂੰ ਦਿਖਾਉਣੇ ਆ, ਮਾਹੌਲ ਪੂਰਾ ਗਰਮ ਹੋਇਆ ਪਿਆ।
स्वाद ही जिंदगी, स्वाद ही भरोसा, स्वाद ऐसा जो बदल दे आपकी दुनिया।
ਆਹ ਵੇਲੇ ਰੰਗ ਨੂੰ ਖੇਡੀ ਜਾਂਦੇ ਆ।
जायकेदार जो छोले कुलचे खाएगा एक बार।
ਮੈਂ ਰੇੜੀ ਰੂੜੀ ਲੰਘੀ ਜਾਂਦੀ ਕੋਈ ਇਹਨਾਂ ਦੀ ਆ ਰੇੜੀ ਆ।
ਹਾਂਜੀ।
ਆਹ ਰੇੜੀ ਬਣਾਈ ਆ ਨਵੀਂ ਇਹਨਾਂ ਨੇ ਕੁਲਚੇ ਕਲਚੇ ਪਾਪਕੌਰਨ। ਕੀ ਚਲਾਉਣੇ ਬੰਬ ਓਏ?
ਬੰਬ ਬੰਬ।
ਹੈ ਤਾਂ ਹੋਲੀ ਆ, ਬੰਬ ਚਲਾਈ ਜਾਂਦੇ ਆ।
ਹੋਲੀ ਚ ਬੰਬ ਉਡਾਉਣੇ। ਇੱਧਰ ਆ ਜਾ। ਬੰਬ ਹੋਲੀ।
ਚੱਲ ਗਿਆ, ਚੱਲ ਗਿਆ, ਚੱਲ ਗਿਆ, ਚੱਲ ਗਿਆ, ਚੱਲ ਗਿਆ, ਭਾਜਾ। ਖਾ ਲਿਆ ਕੋਈ ਸ਼ਾਮ ਨੂੰ।
ਕੀ ਮੰਗਦੀ ਹੈ?
ਕੀ ਜਾਂਦੀ ਲਿਆ ਦੀ ਬਿਸਕੁਟ, ਪੈਸੇ ਲੈ ਲੈ ਫਿਰ ਲੈ ਆ ਜਾ ਕੇ।
ਹਾਂਜੀ, ਤੇ ਹੋਲੀ ਇਹਨਾਂ ਨੇ ਖੇਡ ਲਈ ਆ, ਬਹੁਤ ਜ਼ਿਆਦਾ ਹੋਲੀ ਖੇਡੀ ਹੈ, ਵਿੱਚੇ ਪਾਣੀ ਨਾਲ ਖੇਡੀ ਗਏ, ਵਿੱਚੇ ਰੰਗਾਂ ਨਾਲ ਖੇਡੀ ਗਏ। ਤੇ ਹੁਣ ਮੈਡਮ ਥੱਕ ਹੰਬ ਕੇ ਬਹਿ ਗਈ ਆ, ਹੁਣ ਪੀਂਦੀ ਆ ਚਾਹ। ਆਹ ਦੇਖੋ ਗਲਾਸ 'ਚ ਪਾਈ ਆ ਮੇਰੀ ਚਾਹ, ਪਾਈ ਆ ਬਾਟੀ ਦੇ ਵਿੱਚ, ਨਾਲੇ ਕੱਢਦੇ ਆ ਛੋਲਗਾ
ਨਾਲੇ ਬਿਸਕੁਟ ਮੰਗੀ।
ਤੇ ਨਾਲੇ ਮੰਗਦੀ ਆ ਬਿਸਕੁਟ। ਹੁਣ ਥੱਕ ਗਈ ਨਾ ਵਿਚਾਰੀ, ਫਿਰ ਬਿਸਕੁਟ ਤਾਂ ਮੰਗੂਗੀ। ਹਾਂਜੀ, ਤੇ ਇੱਥੇ ਆਪਾਂ ਵਲੌਗ ਦਾ ਕਰਦੇ ਹਾਂ ਐਂਡ। ਵਲੌਗ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਣਾ, ਵਧੀਆ ਲੱਗਿਆ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਮਿਲਾਂਗੇ ਆਪਾਂ ਨੈਕਸਟ ਵਲੌਗ 'ਚ। ਬਾਏ ਬਾਏ ਤਾਂ ਕਰਦੇ।
ਟਾਟਾ ਬਾਏ।